ਅਬੋਹਰ 'ਚ ਇੱਕ ਵਪਾਰੀ ਦੇ ਕਤਲ ਤੇ ਹੋਰ ਇੱਕਾ ਦੁੱਕਾ ਘਟਨਾਵਾਂ ਮਗਰੋਂ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਹੋਰ ਮਜ਼ਬੂਤ ਕਰਨ ਦੇ ਨਾਲ-ਨਾਲ ਨਾਕੇ ਲਾ ਕੇ EXTENSIVE CHECKING ਕੀਤੀ ਜਾ ਰਹੀ ਹੈ। ਪੁਲਿਸ ਰੇਂਜ ਪਟਿਆਲਾ ਤਹਿਤ ਆਉਂਦੇ ਜ਼ਿਲ੍ਹਿਆਂ ਦੇ ਵੱਖ-ਵੱਖ ਸ਼ਹਿਰਾਂ ਵਿੱਚ ਵੀ ਅੱਜ ਨਾਕੇ ਲਾ ਕੇ ਮੋਟਰ ਗੱਡੀਆਂ ਦੀ ਚੈਕਿੰਗ ਕੀਤੀ ਗਈ। ਇਸੇ ਤਰ੍ਹਾਂ ਪਟਿਆਲਾ 'ਚ ਵੀ EXTENSIVE CHECKING ਕੀਤੀ ਗਈ, ਜਿਸ ਦੀ ਅਗਵਾਈ D I G Patiala range doctor nanaksingh ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਨੇ ਕੀਤੀ। ਇਸ ਮੌਕੇ ਕਾਫੀ ਗਿਣਤੀ 'ਚ ਪੁਲਿਸ ਫੋਰਸ ਮੌਜੂਦ ਸੀ। ਇਸ ਕਾਰਵਾਈ ਦੌਰਾਨ ਐਸਪੀ ਪਟਿਆਲਾ ਸਿਟੀ ਪਲਵਿੰਦਰ ਸਿੰਘ ਚੀਮਾ ਤੇ ਡੀਐਸਪੀ ਸਤਨਾਮ ਸਿੰਘ ਤੇ ਹੋਰ ਪੁਲਿਸ ਅਧਿਕਾਰੀ ਵੀ ਮੌਜੂਦ ਰਹੇ। ਇਹ ਤਸਵੀਰਾਂ ਪਟਿਆਲੇ ਦੀਆਂ ਹਨ, ਜਿੱਥੇ ਫੋਰਸ ਪੁਲਿਸ ਫੋਰਸ ਗੱਡੀਆਂ ਦੀ EXTENSIVE CHECKING ਕਰਦੇ ਹੋਏ। ਇਸ ਐਕਸ਼ਨ ਬਾਰੇ ਦੱਸਦੇ ਹੋਏ D I G Patiala range doctor nanaksingh।
ਇਹ ਅੱਜ ਐਕਸਟੈਂਸਿਵ ਨਾਕਾਬੰਦੀ ਕੀਤੀ ਗਈ ਹੈ ਪੂਰੇ ਪਟਿਆਲਾ ਜ਼ਿਲ੍ਹੇ ਵਿੱਚ ਤੇ ਬਾਕੀ ਜ਼ਿਲ੍ਹੇ ਵੀ ਜਿਹੜੇ ਪਟਿਆਲਾ ਰੇਂਜ ਦੇ ਨੇ, ਸਾਰਿਆਂ ਵਿੱਚ ਕੀਤੀ ਗਈ ਹੈ। ਇਹ ਆਨਗੋਇੰਗ ਆਪਰੇਸ਼ਨਸ ਨੇ, ਪਹਿਲਾਂ ਵੀ ਇਹ ਨਾਕਾਬੰਦੀ ਕੀਤੀ ਜਾਂਦੀ ਹੈ। ਸੋ ਅੱਜ ਸੀਨੀਅਰ ਆਫੀਸਰਸ ਦੀ ਡਿਊਟੀ ਲੱਗੀ ਹੈ ਅਲੱਗ-ਅਲੱਗ ਨਾਕਾ ਪੁਆਇੰਟਸ ਤੇ।
ਇਸ ਨਾਕੇ ਦੀ ਕਾਰਵਾਈ ਦੌਰਾਨ ਤੁਸੀਂ ਦੇਖ ਰਹੇ ਹੋ ਇਸ ਮੌਕੇ ਦੀਆਂ ਕੁਝ ਹੋਰ ਤਸਵੀਰਾਂ। ANDAZ PUNJAB TV ਲਈ ਮੈਂ ਪਰਮਜੀਤ ਸਿੰਘ ਪਰਵਾਨਾ।